ਹਾਂਜੀ ਪਿਆਰੇ ਦੋਸਤੋ, ਅਗਰ ਤੁਸੀਂ ਵੀ ਆਪਦੇ ਫੇਸ ਉੱਤੇ ਗਲੋ ਲਿਆਉਣਾ ਚਾਹੁੰਦੇ ਹੋ, ਦਾਗ ਧੱਬਿਆਂ ਤੋਂ ਆਪਣੇ ਫੇਸ ਨੂੰ ਬਚਾਉਣਾ ਚਾਹੁੰਦੇ ਹੋ, ਡਰਾਈ ਹੋਣ ਤੋਂ ਬਚਾਉਣਾ ਚਾਹੁੰਦੇ ਹੋ, ਤਾਂ ਇੱਕ ਵਾਰ ਇਹ ਵਾਲਾ ਫੇਸ ਮਾਸਕ ਆਪਣੇ ਫੇਸ ਉੱਤੇ ਜ਼ਰੂਰ ਅਪਲਾਈ ਕਰਕੇ ਦੇਖੋ ਜੀ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ। ਇਸ ਨੂੰ ਆਪਾਂ ਕਿਵੇਂ ਬਣਾਉਣਾ ਏ, ਇਹ ਆਪਾਂ ਤੁਹਾਨੂੰ ਅੱਗੇ ਆਪਾਂ ਆਪਣੀ ਇਸ ਵੀਡੀਓ ਵਿੱਚ ਦੱਸਦੇ ਹਾਂ ਜੀ। ਆ ਜਾਓ ਜੀ ਫਿਰ। ਹਾਂਜੀ, ਇਹਦੇ ਲਈ ਲਿਆ ਆਪਾਂ ਬੇਸਣ, ਸ਼ਹਿਦ, ਐਲੋਵੀਰਾ ਜੈਲ, ਮੁਲਤਾਨੀ ਮਿੱਟੀ, ਦਹੀਂ, ਹਲਦੀ। ਇੱਕ ਸਪੂਨ ਆਪਾਂ ਲਿਆ ਜੀ ਬੇਸਣ ਦਾ, ਇੱਕ ਹੀ ਸਪੂਨ ਲਵਾਂਗੇ ਆਪਾਂ ਮੁਲਤਾਨੀ ਮਿੱਟੀ ਦਾ। ਇੱਕ ਸਪੂਨ ਬੇਸਣ, ਇੱਕ ਸਪੂਨ ਮੁਲਤਾਨੀ ਮਿੱਟੀ। ਹੁਣ 1 ਸਪੂਨ ਲਵਾਂਗੇ ਆਪਾਂ ਐਲੋਵੀਰਾ ਜੈਲ। 1 ਸਪੂਨ ਲਵਾਂਗੇ ਆਪਾਂ ਦਹੀਂ ਦਾ। ਥੋੜਾ ਜਿਹਾ ਆਪਾਂ ਇਹਦੇ ਵਿੱਚ ਹਨੀ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਹੁਣ ਆਪਣਾ ਮਾਸਕ ਬਣ ਕੇ ਰੈਡੀ ਆ, ਤੁਸੀਂ ਦੇਖ ਸਕਦੇ ਹੋ। ਕੁਝ ਇਸ ਤਰ੍ਹਾਂ ਦਾ ਮਾਸਕ ਬਣ ਜੂ ਤੁਹਾਡੇ ਕੋਲੇ। ਹੁਣ ਇਹਨੂੰ ਤੁਸੀਂ ਆਪਦੇ ਫੇਸ ਉੱਤੇ ਅਪਲਾਈ ਕਰਨਾ ਇਸ ਤਰ੍ਹਾਂ। ਪੂਰੇ ਫੇਸ ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਲਗਾ ਲੈਣਾ। ਇਹਨੂੰ 15 ਮਿੰਟਾਂ ਲਈ ਤੁਸੀਂ ਆਪਣੇ ਫੇਸ ਤੇ ਲਗਾ ਕੇ ਛੱਡ ਦੇਣਾ ਜੀ। ਦੇਖ ਸਕਦੇ ਹੋ ਤੁਸੀਂ। 15 ਮਿੰਟਾਂ ਤੋਂ ਬਾਅਦ ਦੋਸਤੋ, ਇਹਦੀ ਆਪਾਂ ਹਲਕੇ ਹੱਥਾਂ ਨਾਲ ਮਸਾਜ ਕਰਾਂਗੇ ਇਸ ਤਰ੍ਹਾਂ ਫੇਸ ਦੀ। 2 ਮਿੰਟ ਆਪਾਂ ਮਸਾਜ ਕਰਾਂਗੇ ਇਸ ਤਰ੍ਹਾਂ। ਅਗਰ ਤੁਹਾਡਾ ਫੇਸ ਡਰਾਈ ਹੋ ਜਾਵੇ ਤਾਂ ਥੋੜਾ ਜਿਹਾ ਪਾਣੀ ਦਾ ਹੱਥ ਲਗਾ ਲਿਓ ਜੀ ਆਪਣੇ ਫੇਸ ਨੂੰ। ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਵਾਸ਼ ਕਰ ਲਾਂਗੇ ਪਾਣੀ ਦੇ ਨਾਲ। ਹੁਣ ਤੁਸੀਂ ਰਿਜ਼ਲਟ ਦੇਖ ਸਕਦੇ ਹੋ ਦੋਸਤੋ।